ਗੁਰਾਇਆਂ ਦੇ ਵਾਰਡ ਨੰਬਰ ਸੱਤ ਦੇ ਮੁਹੱਲਾ ਗੁਰੂ ਨਾਨਕਪੁਰਾ 'ਚ ਤੀਆਂ ਦਾ ਤਿਉਹਾਰ ਬੜੇ ਹੀ ਉਤਸ਼ਾਹ ਨਾਲ ਮਨਾਇਆ ਗਿਆ, ਜਿਸ 'ਚ ਵਾਰਡ ਦੇ ਕੌਂਸਲਰ ਅੰਜੂ ਅਟਵਾਲ, ਉਹਨਾਂ ਨਾਲ ਆਮ ਆਦਮੀ ਪਾਰਟੀ ਦੇ ਹਲਕਾ ਸੰਗਠਨ ਇੰਚਾਰਜ ਸੰਜੇ ਅਟਵਾਲ, ਗੁਰਾਇਆ ਮਾਰਕੀਟ ਕਮੇਟੀ ਦੇ ਚੇਅਰਮੈਨ ਪ੍ਰਦੀਪ ਦੁੱਗਲ ਵਿਸ਼ੇਸ਼ ਤੌਰ ਤੇ ਪਹੁੰਚੇ। ਕੌਂਸਲਰ ਅੰਜੂ ਅਟਵਾਲ ਨੇ ਰੀਬਨ ਕੱਟ ਕੇ ਤੀਆਂ ਦੇ ਤਿਉਹਾਰ ਦਾ ਉਦਘਾਟਨ ਕੀਤਾ। ਇਸ ਮੌਕੇ ਕੌਂਸਲਰ ਅੰਜੂ ਅਟਵਾਲ ਨੇ ਮੁਹੱਲੇ ਦੀਆਂ ਲੜਕੀਆਂ ਤੇ ਔਰਤਾਂ ਨਾਲ ਡੀਜੇ ਦੀਆਂ ਧੁਨਾਂ ਤੇ ਗਿੱਧਾ ਪਾ ਕੇ ਤੀਆਂ ਦੇ ਤਿਉਹਾਰ ਦਾ ਆਨੰਦ ਮਾਣਿਆ। ਇਸ ਮੌਕੇ ਬੋਲਦਿਆਂ ਕੌਂਸਲਰ ਅੰਜੂ ਅਟਵਾਲ ਨੇ ਸਮੂਹ ਵਾਰਡ ਵਾਸੀਆਂ ਨੂੰ ਤੀਆਂ ਦੇ ਇਸ ਤਿਉਹਾਰ ਦੀ ਵਧਾਈ ਦਿੱਤੀ। ਇਸ ਮੌਕੇ ਕੌਂਸਲਰ ਅੰਜੂ ਅਟਵਾਲ, ਐਡਵੋਕੇਟ ਪ੍ਰੀਤ ਸ਼ਰਮਾ, ਕਾਂਤਾ, ਕੁਲਵਿੰਦਰ ਕੌਰ, ਸੀਤਾ ਦੇਵੀ, ਨਿਰਮਲ, ਆਸ਼ਾ, ਐਲਜ਼, ਸਲਮਾ, ਜੱਸੀ, ਪ੍ਰੀਤ, ਡੋਲੀ, ਕਰਤਾਰ ਕੌਰ, ਪ੍ਰਿਆ ਵਰਮਾ, ਸਾਇਨਾ, ਨਰਿੰਦਰ ਕੌਰ, ਸਰਜੀਤ ਕੌਰ, ਕਮਲਜੀਤ ਕੌਰ, ਮਨਜੀਤ ਕੌਰ, ਸੁਰਿੰਦਰ ਕੌਰ, ਰਾਜਵੀਰ ਅਟਵਾਲ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਮੁਹੱਲਾ ਨਿਵਾਸੀ ਮੌਜੂਦ ਸਨ।
ਮੈਂ ਅੰਜੂ ਅਟਵਾਲ, ਕੌਂਸਲਰ ਵਾਰਡ ਨੰਬਰ ਸੱਤ। ਅੱਜ ਮੇਰੇ ਵਾਰਡ ਵਿੱਚ ਤੀਆਂ ਦਾ ਪ੍ਰੋਗਰਾਮ ਬੀਬੀਆਂ ਭੈਣਾਂ ਨੇ ਕਰਵਾਇਆ ਤੇ ਇਸ ਪ੍ਰੋਗਰਾਮ ਦਾ ਮੈਂ ਉਦਘਾਟਨ ਮੇਰੇ ਹੱਥੋਂ ਕਰਵਾਇਆ ਗਿਆ। ਤੇ ਇਹ ਜਿਹੜਾ ਪ੍ਰੋਗਰਾਮ ਹੈ, ਇਹ ਸਾਉਣ ਦੇ ਮਹੀਨੇ ਵਿੱਚ ਅ, ਮਨਾਇਆ ਜਾਂਦਾ ਆ ਤੇ ਜਿਹੜੀਆਂ ਵਿਆਹੀਆਂ ਹੋਈਆਂ ਲੇਡੀਜ਼ ਹੁੰਦੀਆਂ, ਆਪਣੇ ਪੇਕਿਆਂ ਦੇ ਘਰ ਆ ਕੇ ਇਹ ਪ੍ਰੋਗਰਾਮ ਜਿਹੜਾ ਇਹ ਹੁੰਦਾ ਆ। ਤੇ ਇਸ ਪ੍ਰੋਗਰਾਮ ਵਿੱਚ ਜਿੱਦਾਂ ਗਿੱਧਾ, ਭੰਗੜਾ ਤੇ ਬੀਬੀਆਂ ਬੋਲੀਆਂ ਪਾ ਕੇ ਆਪਣੀ ਖੁਸ਼ੀ ਦਾ ਜ਼ਾਹਿਰ ਕਰਦੀਆਂ ਆ ਤੇ ਹੋਰ ਵੀ ਕਈ ਤਰ੍ਹਾਂ ਦੇ ਜਿੱਦਾਂ ਅ, ਮ- ਆਪਣੇ ਪੱਖੀਆਂ ਬੁਣਨੀਆਂ, ਚਾਦਰਾਂ ਕੱਢਣੀਆਂ, ਇੱਦਾਂ ਦੇ ਕੰਮ ਕਰਦੀਆਂ ਆ। ਮੈਂ ਬਹੁਤ ਆਪਣੀ ਮੁਹੱਲੇ ਵਾਸੀਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਪ੍ਰੋਗਰਾਮ ਕੀਤਾ ਤੇ ਮੈਨੂੰ ਸੱਦਿਆ, ਇਸ ਇਸ ਖੁਸ਼ੀ ਮਨਾਉਣ ਦਾ ਜਿਹੜਾ ਕਿ ਮੈਨੂੰ ਮੌਕਾ ਦਿੱਤਾ ਸਾ- ਸਾਂਝੀ ਕਰਨ ਦਾ। ਧੰਨਵਾਦ।
ਇਸ ਵਾਰਡ ਦੀ ਵਸਨੀਕ ਹਾਂ, ਜਿੱਥੇ ਅੰਜੂ ਮੈਮ ਨੇ ਅੱਜ ਉਦਘਾਟਨ ਕੀਤਾ। ਇੱਥੇ ਸਾਰੇ ਮਹੱਲੇ ਵਾਸੀਆਂ ਨੇ, ਪੂਰੇ ਵਾਰਡ ਨੇ, ਕੁੜੀਆਂ ਨੇ, ਲੇਡੀਜ਼ ਨੇ ਤੀਆਂ ਦਾ ਤਿਉਹਾਰ ਸੈਲੀਬ੍ਰੇਟ ਕੀਤਾ ਔਰ ਬ- ਕੁੜੀਆਂ ਨੂੰ ਕਾਫੀ ਚਾਅ ਸੀਗਾ। ਮੈਂ ਦੋ ਤਿੰਨ ਦਿਨਾਂ ਤੋਂ ਦੇਖ ਰਹੀ ਸੀ, ਕਾਫੀ ਜ਼ਿਆਦਾ ਮਹਿੰਦੀ, ਇਹ ਉਹ। ਐਕਚੁਅਲੀ ਕੀ ਹੈ ਕਿ ਪਹਿਲਾਂ ਇਹ ਸਾਡੀ ਪੁਰਾਣੀ ਰੀਤੀ ਰਿਵਾਜ ਆ, ਜਿਹੜੇ ਲੋਕੀ ਯੰਗਸਟਰ ਭੁੱਲ ਰਹੇ ਸੀ। ਹੁਣ ਤੀਆਂ ਅ, ਸਭ ਨੂੰ ਪਤਾ ਹੈ, ਨਾਰਮਲੀ ਸਭ ਗਰਲਸ ਔਰ ਲੇਡੀਜ਼ ਨੂੰ ਪਤਾ ਹੈ। ਪਹਿਲਾਂ ਅ- ਅਗਰ ਆਪਾਂ ਪਿੱਛੇ ਜਾਈਏ, ਭੁੱਲ ਗਏ ਸੀਗੇ। ਹੁਣ ਬੜੇ ਅ, ਚਾਅ ਦੇ ਨਾਲ ਕੁੜੀਆਂ ਇਹ ਤਿਉਹਾਰ ਸੈਲ- ਮ- ਮਨਾ ਰਹੀਆਂ। ਇਹਦੇ ਵਿੱਚ ਇੱਥੇ ਖੀਰ ਵਗੈਰਾ ਜੋ ਵੀ ਹੈ, ਉਹ ਉਹਨਾਂ ਨੇ ਖਾਣੀ ਹੈ ਤੇ ਇਹਨੂੰ ਵਧੀਆ ਤਰ੍ਹਾਂ ਮਨਾਉਣਾ ਗਿੱਧਾ ਵਗੈਰਾ ਪਾ ਕੇ। ਐਂਡ ਅੰਜੂ ਜੀ ਦਾ ਦੁਬਾਰਾ ਤੋਂ ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਉੱਥੇ ਆਏ ਤੇ ਸਾਡੇ ਇੱਥੇ ਬੱਚਿਆਂ ਦੇ ਨਾਲ ਹੌਸਲਾ ਅਫਜ਼ਾਈ ਕੀਤੀ। Thank you.